ਵੀ ਖਹਿਰਾ ਸਾਹਿਬ, ਇਹ ਨਾ ਸੋਚਿਓ ਕਿਤੇ ਫੇਸਬੁੱਕਾਂ ਦੇਖੀ ਜਾਵੋ, ਜਿਹੜਾ ਥੱਲੇ ਵਾਲਾ ਕੇਡਰ ਆ ਇਹਨੂੰ ਸਾਂਭਣ ਦੀ ਬਹੁਤ ਲੋੜ ਆ। ਜੇ ਤੁਸੀਂ ਇਸ ਕੇਡਰ ਨੂੰ ਸਾਂਭ ਕੇ ਨਹੀਂ ਚੱਲੇ, ਜੇ ਤੁਹਾਡੇ ਨਾਲ ਦੋ ਬੰਦੇ ਝਾੜੂ ਵਾਲੇ ਕੋਈ ਪਹਿਲਾਂ ਤੋਂ ਤੁਹਾਡੇ ਨਾਲ ਲੱਗੇ ਹੋਏ ਨੇ, ਤੁਸੀਂ ਉਹਨਾਂ ਨੂੰ ਹੀ ਸਾਰਾ ਕੁਝ ਮੰਨੀ ਬੈਠੇ ਹੋ।
ਕਿੰਨੇ ਮੈਨੂੰ ਇੱਕ ਮਹੀਨਾ ਹੋ ਗਿਆ ਖਹਿਰਾ ਸਾਹਿਬ ਨੂੰ ਆਪਣੇ ਜ਼ਿਲ੍ਹੇ ਦੇ ਵਿੱਚ ਆਇਆਂ ਨੂੰ, ਵੀ ਕਿਤੇ ਆਪਣੇ ਕਿਸੇ ਨਾਲ ਮੀਟਿੰਗ ਕਰੀ ਹੋਵੇ ਜਾਂ ਯੂਥ ਨਾਲ ਜਾਂ ਮਹਿਲਾ ਵਿੰਗ ਨਾਲ ਜਾਂ ਕਿਸੇ ਨਾਲ ਵੀ, ਮੈਨੂੰ ਨਹੀਂ ਲੱਗਦਾ ਹੈਗਾ। ਮੈਂ ਤਾਂ ਇਹ ਕਹਿਣੀ ਆ ਵੀ ਸਾਰੇ ਆਪਣਾ ਏਕਾ ਰੱਖੋ। ਕਿਤੇ ਖਹਿਰਾ ਸਾਹਿਬ ਨੂੰ ਵੀ ਇਹ ਧਿਆਨ ਦੇਣਾ ਚਾਹੀਦਾ, ਕਿਤੇ ਕੇਵਲ ਢਿੱਲੋਂ ਵਾਲਾ ਹੀ ਨਾ ਹੋਵੇ।
ਕਰੀਏ ਜੀ, ਇਸਨੇ ਪਹਿਲੇ ਦੋ ਤਿੰਨ ਜਿਹੜੇ ਦੋਸਤ ਸੀ ਸਾਡੇ, ਇਸਨੇ ਲੱਡੂ ਵੰਡੇ ਤੇ ਇਹ ਲੱਡੂ ਇਸਨੇ ਉਸੇ ਦਿਨ ਹੀ ਨਹੀਂ ਵੰਡੇ ਹੈਗੇ। ਦੋ ਦਿਨ ਉਡੀਕ ਕੀਤੀ ਆ, ਜਦੋਂ ਉਰੇ ਕਿਸੇ ਨੇ ਲੱਡੂ ਨਹੀਂ ਵੰਡੇ, ਫਿਰ ਅਸੀਂ ਨੇ ਲੱਡੂ ਵੰਡੇ ਆ। ਨਾਲੇ ਜਿਹੜੀ ਇਹ ਟੀਮ ਆਪਾਂ ਨੂੰ ਸਾਰਿਆਂ ਨੂੰ ਮਿਲਾਇਆ, ਦੱਸੋ ਮਿਲਾਇਆ ਨਹੀਂ ਹੈਗਾ? ਮੰਤਰੀ ਸਾਹਿਬ ਨੇ ਸਾਰਿਆਂ ਨੂੰ ਫੋਨ, ਕਿਹੜਾ ਨਹੀਂ ਗਿਆ ਉੱਥੇ? ਉਹ ਆਪਾਂ ਨੂੰ ਮਿਲਾਈ ਆ ਉੱਥੇ ਕੋਠੀ ਦੇ ਵਿੱਚ। ਹੁਣ ਕੋਈ ਅੰਦਰ ਵੜ ਕੇ ਮਿਲੇ, ਅਸੀਂ ਵੀ ਹੁਣ ਸੱਜਾ ਖੱਬਾ ਕਰਕੇ ਅਸੀਂ ਵੀ ਮਿਲੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਸਭ ਦਾ ਜਿਹੜੇ ਇੱਥੇ ਪਹੁੰਚੇ, ਧੰਨਵਾਦ। ਪਹਿਲੀ ਗੱਲ ਤਾਂ ਇਹ ਹੈ ਵੀ ਖਹਿਰਾ ਸਾਹਿਬ ਨੇ ਬਲਾਕ ਪੱਧਰ ਤੇ ਸਾਰੇ ਵਰਕਰਾਂ ਨੂੰ ਸਾਰਿਆਂ ਨੂੰ ਆ ਕੇ ਮਿਲਣਾ ਸੀਗਾ। ਜਿਹੜੇ ਬੰਦਿਆਂ ਨੇ ਵਿਜੇਂਦਰ ਸਿੰਗਲੇ ਦੇ ਵੇਲੇ ਜਿਹਦੇ ਮੁੰਡਿਆਂ ਨੇ ਗੋਲੀਆਂ ਚਲਾਈਆਂ, ਪਰਚੇ ਕੈਂਸਲ ਕਰਵਾਏ, ਉਹ ਬੰਦੇ ਕਹਿੰਦੇ ਸਾਨੂੰ ਕਾਂਗਰਸ ਨੇ ਕੁਝ ਨਹੀਂ ਦਿੱਤਾ। ਅੱਜ ਉਹੀ ਵਰਿੰਦਰ ਪੰਨਵਾ ਵਰਗੇ ਚਾਰ ਬੰਦੇ ਭਵਾਨੀਗੜ੍ਹ ਬਲਾਕ ਦੇ ਸਤਾਹਠ ਪਿੰਡ ਨੇ, ਉਹਨੂੰ ਸੱਤ ਪਿੰਡ ਵੰਡ ਕੇ ਦੇ ਦੋ, ਵੋਟ ਵਧਾ ਕੇ ਦਿਖਾ ਦੇ। ਜਿਨ੍ਹਾਂ ਨੇ ਕਾਂਗਰਸ ਦਾ ਬੇੜਾ ਗਰਕ ਕਰਿਆ, ਅੱਜ ਉਹ ਮੂਹਰੇ ਲੱਗੇ ਫਿਰਦੇ ਨੇ।
ਸੁਖਪਾਲ ਸਿੰਘ ਖਹਿਰਾ ਸਾਹਿਬ ਇਹ ਚੋਣ ਨਾ ਜਿੱਤਣ। ਹਰ ਇੱਕ ਬੰਦਾ ਦਿਲੋਂ ਇਹ ਚੀਜ਼ ਚਾਹੁੰਦਾ ਵੀ ਸੁਖਪਾਲ ਸਿੰਘ ਖਹਿਰਾ ਸਾਹਿਬ ਵੱਧ ਤੋਂ ਵੱਧ ਲੀਡ ਦੇ ਨਾਲ ਸੰਗਰੂਰ ਲੋਕ ਸਭਾ ਦੀ ਚੋਣ ਜਿੱਤਣ। ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਅਸਲ ਲੜਾਈ ਆ ਸਤਾਈ ਵਾਲੀ, ਅਸੀਂ ਉਹਦੇ 'ਚ ਹੋਰ ਚੰਗੇ ਤਰੀਕੇ ਨਾਲ ਲੜਾਈ ਲੜ ਸਕਦੇ। ਫਲਾਣਾ ਬੰਦਾ ਅੱਗੇ, ਉਹ ਯਾਰ ਕਿਸੇ ਨੂੰ ਬਾਈ ਕੋਈ ਨਹੀਂ ਬੁਲਾ ਰਿਹਾ। ਇਹ ਤਾਂ ਲੋਕ ਇਹੋ ਜਿਹੇ ਨੇ, ਇਹ ਤਾਂ ਨਾ ਕੰਧ ਟੱਪ ਕੇ ਜੇ ਗੇਟ ਵੀ ਲੱਗਿਆ ਹੋਵੇ। ਆਪਾਂ ਤਾਂ ਯਾਨੀ ਹੈਗੇ ਸਾਰੇ ਮਤਲਬ ਚੰਗੇ ਸਮਝਦਾਰ ਸਿਆਣੇ ਬੰਦੇ, ਯਾਨੀ ਜ਼ਮੀਨ ਨਾਲ ਜੁੜੇ ਹੋਏ, ਆਪਾਂ ਸਤਿਕਾਰ ਭਾਲਦੇ ਵੀ ਚੱਲ ਯਾਰ ਜੇ ਕੋਈ ਬੁਲਾਊਗਾ ਬੰਦਾ ਜਾਵਾਂਗੇ, ਪ੍ਰੋਗਰਾਮ ਦਊਗਾ ਪ੍ਰੋਗਰਾਮ ਲਵਾਂਗੇ। ਇਹ ਜਿਹੜੇ ਦੂਸਰੇ ਬੰਦੇ ਨੇ, ਇਹ ਤਾਂ ਕੰਧ ਟੱਪ ਕੇ ਜਾਂਦੇ ਨੇ ਛਾਲ ਮਾਰ ਕੇ, ਉਹਨਾਂ ਨੂੰ ਆਏ ਹੁਣ ਤਾਂ ਕੋਈ ਮੋੜ ਨਹੀਂ ਸਕਦਾ। ਆਪਣੇ ਤੋਂ ਆਪਾਂ ਨੂੰ ਹਜੇ ਤੱਕ ਸੱਦਾ ਮੰਨ ਲਓ ਨਹੀਂ ਦਿੱਤਾ ਗਿਆ ਵੀ ਪ੍ਰਚਾਰ ਦਾ ਜਾਂ ਕੋਈ ਹੋਰ। ਜਿਹੜੇ ਇਹ ਬੰਦੇ ਨੇ, ਇਹਨਾਂ ਨੇ ਪਹਿਲਾਂ ਵਾਲੇ ਲੀਡਰਾਂ ਤੋਂ ਤਾਂ ਕੰਮ ਲੈ ਲਏ। ਪਹਿਲਾਂ ਪੰਜ ਸਾਲ ਤਾਂ ਇਹ ਮਤਲਬ ਕਹਿਣ ਦਾ ਮਤਲਬ ਸਿਬੀਆ ਸਾਹਿਬ ਜਿੰਦਾਬਾਦ ਰਿਹਾ। ਸਿੰਗਲਾ ਸਾਹਿਬ ਆ ਗਏ, ਉਹ ਤੋਂ ਬਾਅਦ ਕਹਿੰਦੇ ਸਿਬੀਆ ਸਿਬੀਆ ਯਾਰ ਚੱਲਿਆ ਹੋਇਆ ਕਾਰਤੂਸ, ਉਹਦੇ ਤੋਂ ਕੀ ਕਰਾਉਣਾ। ਅੱਜ ਉਹੀ ਬੰਦੇ ਸਿਬੀਆ ਦੇ ਮੋਢਿਆਂ ਤੇ ਚੜੇ ਫਿਰਦੇ ਨੇ। ਕੀ ਹੋ ਗਿਆ ਵੀ ਹੁਣ ਸਿਬੀਆ ਜ਼ਿਆਦਾ ਚੰਗਾ ਹੋ ਗਿਆ ਹੁਣ?
ਥੱਲੇ ਵਾਲੇ ਕੇਡਰ ਦੇ ਵਿੱਚ ਇਸ ਗੱਲ ਦਾ ਰੋਸ ਆ ਵੀ ਸਾਨੂੰ ਹਾਲੇ ਤੱਕ ਇਹੀ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਰੀਏ ਕੀ, ਸਾਨੂੰ ਕੋਈ ਪ੍ਰੋਗਰਾਮ ਨਹੀਂ ਮਿਲ ਰਿਹਾ।
ਸਿਬੀਆ।
ਇਹ ਦੋ ਬੰਦੇ ਜਾਂ ਚਾਰ ਬੰਦੇ ਜਾਂ ਦਸ ਬੰਦੇ ਕਦੇ ਚੋਣ ਨਹੀਂ ਲੜ ਸਕਦੇ ਹੁੰਦੇ। ਕੱਲ੍ਹ ਨੂੰ ਤੁਸੀਂ ਬੂਥਾਂ ਦੇ ਉੱਤੇ ਸਾਰੇ ਕਬਜ਼ੇ ਕਰਨੇ ਨੇ, ਤੁਸੀਂ ਬੈਠਣਾ, ਝੋਲੇ ਵੰਡਣੇ ਨੇ। ਉਹ ਜੇ ਤੁਸੀਂ ਇਸ ਤਰ੍ਹਾਂ ਚੱਲੋਗੇ, ਝੋਲੇ ਕਿਹਨੂੰ ਫੜਾਵਾਂਗੇ?
Audio Jungle.
ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ ਦੀ ਅਗਵਾਈ ਹੇਠ ਭਵਾਨੀਗੜ੍ਹ ਵਿਖੇ ਅੱਜ ਕਾਂਗਰਸੀ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋ ਰਹੀ ਹੈ। ਚਰਚਾ ਹੋ ਰਹੀ ਹੈ ਕਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੀ ਬੇੜੀ ਨੂੰ ਬੰਨੇ ਲਾਉਣਾ ਹੈ ਤੇ ਨਾਲੋਂ ਨਾਲ ਦਿਲਾਂ ਦੇ ਵਲਵਲੇ ਵੀ ਕੱਢੇ ਜਾ ਰਹੇ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਣੇ ਆ ਵੱਖ-ਵੱਖ ਬੁਲਾਰਿਆਂ ਦੀ ਕੀ ਸੋਚਣਾ, ਕੀ ਕਹਿਣਾ। ਕਾਂਗਰਸ ਪਾਰਟੀ ਦੇ ਬਲਾਕ ਦੇ ਸਪੋਕਸ ਪਰਸਨ, ਮੁੱਖ ਬੁਲਾਰੇ ਗੁਰਪ੍ਰੀਤ ਸਿੰਘ ਕੰਧੋਲਾ ਜਾਣਕਾਰੀ ਦੇ ਰਹੇ ਨੇ। ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ ਗੁਰਦੀਪ ਸਿੰਘ ਕੰਧੋਲਾ ਦਾ ਕੀ ਕਹਿਣਾ ਹੈ। ਆਜੋ ਤੁਸੀਂ ਵੀ ਸੁਣ ਲਓ।
ਵਰਕਰ ਨੇ ਉਹਨਾਂ 'ਚ ਪੂਰਾ ਉਤਸ਼ਾਹ। ਇੱਥੇ ਜਿਹੜੇ ਵਰਕਰ ਨੇ ਉਹ ਦੁਚਿੱਤੀ 'ਚ ਨੇ, ਕੋਈ ਇੱਧਰ ਨੂੰ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ। ਉਹਦੇ ਕਈ ਕਾਰਨ ਨੇ। ਆਪਾਂ ਸਾਰੇ ਅੱਜ ਇਸ ਲਈ ਇਕੱਠੇ ਹੋਏ ਹਾਂ ਕਿ ਆਪਾਂ ਇੱਥੇ ਵਿਚਾਰ ਚਰਚਾ ਕਰ ਸਕੀਏ, ਕਿਉਂਕਿ ਆਪਾਂ ਸਾਰੇ ਜਿਹੜੇ ਬੈਠੇ ਆ, ਇੱਕ ਕਾਂਗਰਸ ਪਾਰਟੀ ਦੀ ਕਰੀਮ ਬੈਠੀ ਆ। ਆਪਣੀਆਂ ਕੜੀਆਂ ਜੁੜਨੀਆਂ ਨੇ ਇਹਦੇ ਨਾਲ ਤਾਂ ਇੱਕ ਵੱਡੀ ਚੈਨ ਬਣਨੀ ਆ। ਉਸ ਚੈਨ ਨੇ ਜਿਹੜਾ ਉਮੀਦਵਾਰ ਹੈ, ਕੈਂਡੀਡੇਟ ਹੈ, ਉਸ ਨੂੰ ਜਿੱਤ ਦਿਵਾਉਣੀ ਆ, ਕਿਉਂਕਿ ਮਿਹਨਤ ਆ ਜਿਹੜਾ ਵਰਕਰ ਕਰਦਾ। ਝੋਲੇ ਤੁਸੀਂ ਫੜਦੇ ਹੋ, ਪੋਲਿੰਗ ਏਜੰਟ ਤੁਸੀਂ ਬਣਦੇ ਹੋ, ਜਿਹੜੇ ਉਸ ਤੋਂ ਬਾਅਦ ਉੱਥੇ ਕਾਊਂਟਿੰਗ ਏਜੰਟ ਆ ਉਹ ਤੁਸੀਂ ਬਣਦੇ ਹੋ, ਹੱਥ ਤੁਸੀਂ ਜੋੜਦੇ ਹੋ ਆਪਣਾ, ਚਾਹੇ ਤੁਸੀਂ ਗਲੀ 'ਚ ਜਾਓ, ਪਿੰਡ 'ਚ ਜਾਓ, ਚਾਹੇ ਆਪਣੇ ਵਾਰਡ 'ਚ ਜਾਓ, ਤੁਸੀਂ ਫੋਨ ਕਰਨੇ ਨੇ, ਤੁਸੀਂ ਲੋਕਾਂ ਨੂੰ ਕਹਿਣਾ ਕਿ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੇ ਕੰਮ ਆਵਾਂਗੇ। ਉੱਥੇ ਇਸ ਕਰਕੇ ਇਸ ਵਾਰ ਕਿਉਂਕਿ ਸੁਖਪਾਲ ਖਹਿਰਾ ਜੀ ਚਾਹੇ ਦੁਆਬੇ ਤੋਂ ਆਏ ਆ, ਪਰ ਆਪਾਂ ਖੁੱਲੇ ਦਿਲ ਵਾਲੇ ਲੋਕ ਆ ਸੰਗਰੂਰ ਵਾਲੇ, ਉਹਨਾਂ ਦਾ welcome ਕਰਦੇ ਆ। ਪਰ ਜਿਹੜੀਆਂ ਕਈ ਦਿੱਕਤਾਂ ਆ ਰਹੀਆਂ ਨੇ ਉਸ ਦੇ ਸੰਬੰਧ 'ਚ ਆਪਾਂ ਸਾਰੇ ਜਿਸ ਦਾ ਵੀ ਮਨ ਕਰੂਗਾ ਦੋ ਮਿੰਟ ਲਈ, ਤਿੰਨ ਮਿੰਟ ਲਈ ਆਪਣੇ ਉੱਠ ਕੇ ਜਿਹੜੇ ਵਿਚਾਰ ਦੇ ਸਕਦਾ। ਆਪਾਂ ਬਹੁਤ ਸ਼ਾਂਤਮਈ, ਕੋਈ ਆਪਸ 'ਚ ਇੱਕ ਦੂਸਰੇ ਨਾਲ ਕੋਈ ਕਿਸੇ ਦਾ ਵੀ ਸਮਰਥਕ ਹੋ ਸਕਦਾ, ਕੋਈ ਕਿਸੇ ਦਾ ਵੀ ਨਹੀਂ। ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਕਾਂਗਰਸ ਪਾਰਟੀ ਦੇ ਸਮਰਥਕ ਆ।
ਸਭ ਤੋਂ ਪਹਿਲਾਂ ਤਾਂ ਇਹ ਆ ਵੀ ਇੱਥੇ ਦਾ ਜਿਹੜਾ ਮੰਤਰੀ ਰਹਿ ਚੁੱਕਿਆ, ਇਸ ਸੀਟ ਤੋਂ ਐਮਐਲਏ ਆ ਵਿਜੇ ਇੰਦਰ ਸਿੰਗਲਾ, ਜੇ ਤੁਸੀਂ ਕੋਈ ਪ੍ਰੋਗਰਾਮ ਕਰਨਾ, ਕਿਤੇ ਵੀ ਕਰਨਾ, ਕਿਸੇ ਵੀ ਪਿੰਡ 'ਚ ਕਰਨਾ, ਕਿਸੇ ਸ਼ਹਿਰ 'ਚ ਕਰਨਾ, ਤਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਪਤਾ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਉਹ ਗਾਹਾਂ ਆਪਣੇ ਵਰਕਰਾਂ ਦੀ ਡਿਊਟੀ ਲਾਉਣ। ਜੇ ਉਹ ਨਹੀਂ ਆ ਸਕਦੇ ਜਾਂ ਕੋਈ ਉਹਨਾਂ ਨੂੰ ਦਿੱਕਤ ਆ, ਤਾਂ ਉਹ ਆਪਣੇ ਜਿਹੜੇ ਸਾਥੀ ਨੇ, ਜਿਹੜੇ ਉਹਨਾਂ ਦੇ ਨਾਲ ਹਮੇਸ਼ਾ ਚੱਲੇ ਨੇ ਦੋ ਹਜ਼ਾਰ ਨੌ ਤੋਂ ਅੱਜ ਤੱਕ, ਉਹਨਾਂ ਦੀ ਕਿਸੇ ਨਾ ਕਿਸੇ ਦੀ ਉਹ ਡਿਊਟੀ ਲਾਉਣ ਵੀ ਭਾਈ ਤੁਸੀਂ ਜਾ ਕੇ ਪ੍ਰੋਗਰਾਮ ਖਹਿਰਾ ਸਾਹਿਬ ਦਾ ਫਲਾਣੇ ਪਿੰਡ 'ਚ ਜਾਂ ਫਲਾਣੇ ਸ਼ਹਿਰ 'ਚ ਫਲਾਣੇ ਵਾਰਡ 'ਚ ਕਰਵਾ ਕੇ ਆਓ, ਮੈਂ ਅੱਜ ਆ ਨਹੀਂ ਸਕਦਾ। ਦੂਜੀ ਗੱਲ, ਸਾਡਾ ਬਲਾਕ ਪ੍ਰਧਾਨ ਆ ਭਵਾਨੀਗੜ੍ਹ ਦਾ, ਸੰਗਰੂਰ ਦਾ ਬਲਾਕ ਪ੍ਰਧਾਨ ਆ, ਸਾਰੇ ਬਲਾਕ ਪ੍ਰਧਾਨ ਨੇ। ਬਲਾਕ ਪ੍ਰਧਾਨ ਸਾਡੇ ਵਿੱਚ ਬੈਠਾ, ਇਹ ਰੋਜ਼ ਫੋਨ ਕਰਕੇ ਪੁੱਛਦਾ ਵੀ ਕੀ ਬਣਿਆ ਜੀ। ਹੁਣ ਦੱਸੀਏ ਕਿ ਜੇ ਤਾਂ ਕੋਈ ਸੁਨੇਹਾ ਸਾਡੇ ਕੋਲੇ ਵੀ ਹੋਵੇ ਤਾਂ ਅਸੀਂ ਬਲਾਕ ਪ੍ਰਧਾਨ ਨੂੰ ਦੱਸ ਦਈਏ। ਹੋਰ ਸਾਥੀਆਂ ਦੇ ਬਹੁਤ ਫੋਨ ਆਉਂਦੇ ਨੇ, ਆ ਭੈਣਾਂ ਬੈਠੀਆਂ ਨੇ, ਇਹਨਾਂ ਦੇ ਫੋਨ ਆਉਂਦੇ ਨੇ, ਵੀਰ ਜੀ ਕੀ ਹੋ ਰਿਹਾ, ਕੀ ਬਣ ਰਿਹਾ। ਭਾਈ ਕੀ ਦੱਸੀਏ, ਸਾਨੂੰ ਆਪ ਨੂੰ ਨਹੀਂ ਪਤਾ। ਇਹ ਜਿਹੜੇ ਹਾਲਾਤ ਨੇ ਅੱਜ ਦੇ, ਇਹ ਇਸ ਤਰ੍ਹਾਂ ਦੇ ਬਣੇ ਹੋਏ ਨੇ। ਹਲਕਾ ਜਿਹੜਾ ਸੰਗਰੂਰ ਆ ਵਿਧਾਨ ਸਭਾ ਦਾ, ਇਹਦੇ ਵਿੱਚ ਜੇ ਮੈਂ ਕਹਾਂ ਵੀ ਇੱਥੇ ਕੋਈ ਸਥਿਤੀ ਬਹੁਤੀ ਵਧੀਆ ਨਹੀਂ। ਪੰਜ ਚਾਰ ਬੰਦੇ, ਦੋ ਬੰਦੇ ਉਹ ਜਿਹੜੇ ਖਹਿਰਾ ਸਾਹਿਬ ਨੂੰ ਆਪਣਾ ਹਾਈਜੈਕ ਕਰਕੇ ਚਲਾ ਰਹੇ ਨੇ। ਇਹਨਾਂ ਦੋ ਬੰਦਿਆਂ ਨੂੰ ਕੁਛ ਆਪਣੇ ਬੰਦਿਆਂ ਨੇ ਹਾਈਜੈਕ ਕਰ ਲਿਆ, ਜਿਹੜੇ ਦੋ ਸਾਲ ਤੋਂ ਕਾਂਗਰਸ ਪਾਰਟੀ ਦੇ ਕਿਸੇ ਵੀ ਫੰਕਸ਼ਨ 'ਚ ਆ ਤੁਸੀਂ ਬੈਠੇ ਹੋ, ਦੋ ਸਾਲ ਦੇ ਵਿੱਚ ਤੁਸੀਂ ਕਿਤੇ ਧਰਨਿਆਂ ਤੇ ਗਏ ਹੋ, ਕਿਤੇ ਕਿਸੇ ਮੁਜ਼ਾਹਰੇ 'ਚ ਗਏ ਹੋ, ਕਿਸੇ ਰੈਲੀ 'ਚ ਗਏ ਹੋ, ਕਿਤੇ ਬੱਸਾਂ ਭਰਨ ਦੀ ਲੋੜ ਪਈ ਆ, ਜੇ ਇਹਨਾਂ ਬੰਦਿਆਂ 'ਚੋਂ ਕਿਸੇ ਬੰਦੇ ਨੇ ਗੱਲ ਕੀਤੀ ਆ ਤਾਂ ਗੱਲ ਕਰੋ। ਜਿਹੜੇ ਬੰਦੇ ਅੱਜ ਹਾਈਜੈਕ ਕਰਕੇ ਪ੍ਰੋਗਰਾਮ ਕਰਾ ਰਹੇ।
ਮੈਨੂੰ ਇੱਕ ਮਹੀਨਾ ਹੋ ਗਿਆ ਖਹਿਰਾ ਸਾਹਿਬ ਨੂੰ ਆਪਣੇ ਜ਼ਿਲ੍ਹੇ ਦੇ ਵਿੱਚ ਆਇਆਂ ਨੂੰ, ਵੀ ਕਿਤੇ ਆਪਣੇ ਕਿਸੇ ਨਾਲ ਮੀਟਿੰਗ ਕਰੀ ਹੋਵੇ ਜਾਂ ਯੂਥ ਨਾਲ ਜਾਂ ਮਹਿਲਾ ਵਿੰਗ ਨਾਲ ਜਾਂ ਕਿਸੇ ਨਾਲ ਵੀ, ਮੈਨੂੰ ਨਹੀਂ ਲੱਗਦਾ ਹੈਗਾ। ਮੈਂ ਤਾਂ ਇਹ ਕਹਿਣੀ ਆ ਵੀ ਸਾਰੇ ਆਪਣਾ ਏਕਾ ਰੱਖੋ। ਕਿਤੇ ਖਹਿਰਾ ਸਾਹਿਬ ਨੂੰ ਵੀ ਇਹ ਧਿਆਨ ਦੇਣਾ ਚਾਹੀਦਾ, ਕਿਤੇ ਕੇਵਲ ਢਿੱਲੋਂ ਵਾਲਾ ਹੀ ਨਾ ਹੋਵੇ ਵੀ ਉੱਪਰੋਂ ਹਵਾ ਹੀ ਰਹਿ ਜਾਵੇ। ਆਪਾਂ ਕਹਿੰਦੇ ਆ ਵੀ ਆਪਾਂ ਆਪਣੇ ਪਾਰਟੀ ਦਾ ਬਹੁਤ ਮਜ਼ਬੂਤ ਲੀਡਰ ਹੈ, ਉਹਨੂੰ ਜਿਤਾ ਕੇ ਭੇਜੀਏ। ਆਪਾਂ ਸੰਗਰੂਰ ਵਾਲੇ ਆ, ਆਪਾਂ ਜਿਹੜਾ ਕੋਈ ਫੈਸਲਾ ਕਰ ਲੈਂਦੇ ਆ ਉਹਨੂੰ ਸਿਰੇ ਚਾੜ੍ਹਦੇ ਆ।
ਸਭ ਦਾ ਜਿਹੜੇ ਇੱਥੇ ਪਹੁੰਚੇ ਧੰਨਵਾਦ। ਪਹਿਲੀ ਗੱਲ ਤਾਂ ਇਹ ਹੈ ਵੀ ਖਹਿਰਾ ਸਾਹਿਬ ਨੇ ਬਲਾਕ ਪੱਧਰ ਤੇ ਸਾਰੇ ਵਰਕਰਾਂ ਨੂੰ ਸਾਰਿਆਂ ਨੂੰ ਆ ਕੇ ਮਿਲਣਾ ਸੀਗਾ। ਜਿਹੜੇ ਬੰਦਿਆਂ ਨੇ ਵਿਜੇਂਦਰ ਸਿੰਗਲੇ ਦੇ ਵੇਲੇ ਜਿਹਦੇ ਮੁੰਡਿਆਂ ਨੇ ਗੋਲੀਆਂ ਚਲਾਈਆਂ, ਪਰਚੇ ਕੈਂਸਲ ਕਰਵਾਏ, ਉਹ ਬੰਦੇ ਕਹਿੰਦੇ ਸਾਨੂੰ ਕਾਂਗਰਸ ਨੇ ਕੁਛ ਨਹੀਂ ਦਿੱਤਾ। ਅੱਜ ਉਹੀ ਵਰਿੰਦਰ ਪੰਨਵਾ ਵਰਗੇ ਚਾਰ ਬੰਦੇ ਭਵਾਨੀਗੜ੍ਹ ਬਲਾਕ ਦੇ ਸਤਾਹਠ ਪਿੰਡ ਨੇ, ਉਹਨੂੰ ਸੱਤ ਪਿੰਡ ਵੰਡ ਕੇ ਦੇ ਦੋ, ਵੋਟ ਵਧਾ ਕੇ ਦਿਖਾ ਦੇ। ਜਿਨ੍ਹਾਂ ਨੇ ਕਾਂਗਰਸ ਦਾ ਬੇੜਾ ਗਰਕ ਕਰਿਆ, ਅੱਜ ਉਹ ਮੂਹਰੇ ਲੱਗੇ ਫਿਰਦੇ ਨੇ। ਮੇਰੇ ਪਿੰਡ 'ਚ ਮੈਂ ਬੈਠਾ, ਮੰਨਾ ਬਾਈ ਬੈਠਾ, ਬਸੱਕ ਹਰੀ ਸਿੰਘ ਸਾਡਾ ਵਿਰੋਧੀ ਹੋ ਗਿਆ, ਸਾਡੇ ਨਾਲ ਸੀਗਾ, ਬੀਜੇਪੀ ਚਲਿਆ ਗਿਆ। ਸਾਡੇ ਪਿੰਡ ਇੱਕ ਵੋਟ ਪਵਾ ਕੇ ਦਿਖਾ ਦੇ ਵਰਿੰਦਰ ਪੰਨੂ। ਇਹਦਾ ਖਹਿਰਾ ਸਾਹਿਬ ਨੂੰ ਚਾਹੀਦਾ, ਅਸੀਂ ਤਾਂ ਕਾਂਗਰਸੀ ਹਾਂ, ਸਾਡੇ ਕੋਲ ਤਾਂ ਚਾਹੇ ਚਲੋ ਇਹ ਤਾਂ ਇਨਸਾਨ ਨੇ, ਸਾਡੇ ਕੋਲ ਕੋਈ ਵੀ ਆ ਜਾਏ, ਚਾਹੇ ਗਰੀਬ ਘਰ ਦਾ ਵੀ ਆ ਜਾਏ, ਅਸੀਂ ਤਾਂ ਵੋਟ ਕਾਂਗਰਸ ਨੂੰ ਪਾਉਣੀ ਹੈ ਜਿੰਨਾ ਚਿਰ ਸਵਾਸ ਚੱਲਦੇ ਆ। ਪਰ ਇਹ ਬੰਦੇ ਦੇ ਨਲਾਇਕੀਆਂ ਕਾਰਨ ਕਾਂਗਰਸ ਦਾ ਨੁਕਸਾਨ ਹੋਇਆ, ਉਹੀ ਹੁਣ ਮੂਹਰੇ ਲੱਗੇ ਫਿਰਦੇ। ਇਹੀ ਗੱਲ ਅਸੀਂ ਸਿੰਗਲਾ ਸਾਹਿਬ ਨੂੰ ਵੀ ਆ ਬੈਠਾ ਤੂਰ ਸਾਹਿਬ ਦੋ ਸਾਲ ਪਹਿਲਾਂ ਇਲੈਕਸ਼ਨ ਲੜਨ ਤੋਂ ਕਹਿੰਦਾ ਸੀ ਵੀ ਆਹ ਦੋ ਬੰਦੇ ਨੇ ਜਿਹੜਾ ਤੇਰਾ ਬੇੜਾ ਗਰਕ ਕਰਤਾ, ਤੂੰ ਇਹਨਾਂ ਦਾ ਖਹਿੜਾ ਛੱਡ ਦੇ। ਉਹ ਅੱਜ ਉਹੀ ਜਿਹੜੇ ਉਹਨਾਂ ਨੇ ਸੁੱਖ ਮਾਣਿਆ, ਉਹੀ ਅੱਜ ਕਹਿੰਦੇ ਨੇ ਸਾਡਾ ਕਾਂਗਰਸ ਨੇ ਕੀ ਕੀਤਾ, ਮੰਤਰੀ ਨੇ ਸਾਡਾ ਕੀ ਕੀਤਾ ਸੀ। ਉਹੀ ਅੱਜ ਖਹਿਰਾ ਸਾਹਿਬ ਦੇ ਮੂਹਰਲੀ ਕਤਾਰ 'ਚ ਨੇ। ਖਹਿਰਾ ਸਾਹਿਬ ਨੂੰ ਨਹੀਂ ਪਤਾ ਬਾਹਰੋਂ ਆਏ ਨੇ, ਪਰ ਆਪਾਂ ਨੂੰ ਤਾਂ ਪਤਾ।
ਜਾਂ ਜ਼ਿਲ੍ਹਾ ਪ੍ਰਧਾਨ ਬੈਠੀ ਆ, ਬੀਬੀ ਬੈਠੀ ਆ ਜਾਂ ਗੁਰਦੀਪ ਬੈਠਾ, ਬਲਾਕ ਪ੍ਰਧਾਨ ਤੋਂ ਤਾਂ ਪੁੱਛਿਆ ਜਾਵੇ ਵੀ ਇਹ ਇਨਸਾਨ ਕਿਹੋ ਜਿਹੇ ਨੇ।
ਸੁਖਪਾਲ ਸਿੰਘ ਖਹਿਰਾ ਸਾਹਿਬ ਇਹ ਚੋਣ ਨਾ ਜਿੱਤਣ, ਹਰ ਇੱਕ ਬੰਦਾ ਦਿਲੋਂ ਇਹ ਚੀਜ਼ ਚਾਹੁੰਦਾ ਵੀ ਸੁਖਪਾਲ ਸਿੰਘ ਖਹਿਰਾ ਸਾਹਿਬ ਵੱਧ ਤੋਂ ਵੱਧ ਲੀਡ ਦੇ ਨਾਲ ਸੰਗਰੂਰ ਲੋਕ ਸਭਾ ਦੀ ਚੋਣ ਜਿੱਤਣ। ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਅਸਲ ਲੜਾਈ ਆ ਸਤਾਈ ਵਾਲੀ, ਅਸੀਂ ਉਹਦੇ 'ਚ ਹੋਰ ਚੰਗੇ ਤਰੀਕੇ ਨਾਲ ਲੜਾਈ ਲੜ ਸਕਦੇ। ਹਰ ਇੱਕ ਬੰਦਾ ਇਹ ਚੀਜ਼ ਚਾਹੁੰਦਾ, ਪਰ ਨਾਲ ਦੀ ਨਾਲ ਜਿਹੜੇ ਸਾਡੇ ਮਤਲਬ ਵਰਕਰਾਂ ਦੇ ਦਿਲਾਂ 'ਚ ਖਦਸ਼ੇ ਨੇ, ਮਤਲਬ ਸੁਖਪਾਲ ਸਿੰਘ ਖਹਿਰਾ ਸਾਹਿਬ ਦੇ ਪ੍ਰਤੀ ਕਿਸੇ ਵੀ ਬੰਦੇ ਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ। ਤੇ ਦੂ ਦੂਸਰੀ ਗੱਲ ਮੈਂ ਤੁਹਾਨੂੰ ਇਹ ਕਹਿਣਾ, ਜਿਹੜੀ ਗੱਲਬਾਤ ਆਪਾਂ ਪਹਿਲਾਂ ਕਰ ਰਹੇ ਸੀ ਵੀ ਕਿ ਫਲਾਣਾ ਬੰਦਾ ਅੱਗੇ, ਉਹ ਯਾਰ ਕਿਸੇ ਨੂੰ ਬਾਈ ਕੋਈ ਨਹੀਂ ਬੁਲਾ ਰਿਹਾ। ਇਹ ਤਾਂ ਲੋਕ ਇਹੋ ਜਿਹੇ ਨੇ, ਇਹ ਤਾਂ ਨਾ ਕੰਧ ਟੱਪ ਕੇ ਜੇ ਗੇਟ ਵੀ ਲੱਗਿਆ ਹੋਵੇ, ਆਪਾਂ ਤਾਂ ਯਾਨੀ ਹੈਗੇ ਸਾਰੇ ਮਤਲਬ ਚੰਗੇ ਸਮਝਦਾਰ ਸਿਆਣੇ ਬੰਦੇ, ਯਾਨੀ ਜ਼ਮੀਨ ਨਾਲ ਜੁੜੇ ਹੋਏ, ਆਪਾਂ ਸਤਿਕਾਰ ਭਾਲਦੇ ਵੀ ਚੱਲ ਯਾਰ ਜੇ ਕੋਈ ਬੁਲਾਊਗਾ ਬੰਦਾ ਜਾਵਾਂਗੇ, ਪ੍ਰੋਗਰਾਮ ਦਊਗਾ ਪ੍ਰੋਗਰਾਮ ਲਵਾਂਗੇ। ਇਹ ਜਿਹੜੇ ਦੂਸਰੇ ਬੰਦੇ ਨੇ, ਇਹ ਤਾਂ ਕੰਧ ਟੱਪ ਕੇ ਜਾਂਦੇ ਨੇ ਛਾਲ ਮਾਰ ਕੇ, ਉਹਨਾਂ ਨੂੰ ਆਏ ਹੁਣ ਤਾਂ ਕੋਈ ਮੋੜ ਨਹੀਂ ਸਕਦਾ, ਆਏ ਹੋਏ ਨੂੰ ਕੋਈ ਮੋੜ ਸਕਦਾ। ਜਿਹੜਾ ਮੇਰਾ ਹੁਣ ਕੋਈ ਮੰਨ ਲਓ ਆਪਣੇ ਆਪਾਂ ਨੂੰ ਹਜੇ ਤੱਕ ਸੱਦਾ ਮੰਨ ਲਓ ਨਹੀਂ ਦਿੱਤਾ ਗਿਆ ਵੀ ਪ੍ਰਚਾਰ ਦਾ ਜਾਂ ਕੋਈ ਹੋਰ, ਜਿਹੜੇ ਇਹ ਬੰਦੇ ਨੇ ਇਹਨਾਂ ਨੇ ਪਹਿਲਾਂ ਵਾਲੇ ਲੀਡਰਾਂ ਤੋਂ ਤਾਂ ਕੰਮ ਲੈ ਲਏ। ਪਹਿਲਾਂ ਪੰਜ ਸਾਲ ਤਾਂ ਇਹ ਮਤਲਬ ਕਹਿਣ ਦਾ ਮਤਲਬ ਸਿਬੀਆ ਸਾਹਿਬ ਜਿੰਦਾਬਾਦ ਰਿਹਾ, ਸਿੰਗਲਾ ਸਾਹਿਬ ਆ ਗਏ, ਉਹ ਤੋਂ ਬਾਅਦ ਕਹਿੰਦੇ ਸਿਬੀਆ ਸਿਬੀਆ ਯਾਰ ਚੱਲਿਆ ਹੋਇਆ ਕਾਰਤੂਸ, ਉਹਦੇ ਤੋਂ ਕੀ ਕਰਾਉਣਾ। ਅੱਜ ਉਹੀ ਬੰਦੇ ਸਿਬੀਆ ਦੇ ਮੋਢਿਆਂ ਤੇ ਚੜੇ ਫਿਰਦੇ ਨੇ। ਕੀ ਹੋ ਗਿਆ ਵੀ ਹੁਣ ਸਿਬੀਆ ਜ਼ਿਆਦਾ ਚੰਗਾ ਹੋ ਗਿਆ, ਹੁਣ ਸਿਬੀਆ ਤੁਹਾਨੂੰ ਜ਼ਿਆਦਾ ਚੰਗਾ ਲੱਗਣ ਲੱਗ ਗਿਆ। ਇਹ ਤਾਂ ਮਤਲਬ ਖੋਰ ਲੋਕ ਨੇ। ਇੱਥੇ ਮਸਲਾ ਆਪਣਾ ਸਾਰਿਆਂ ਦਾ, ਕਿਸੇ ਦਾ ਨਹੀਂ ਹੈਗਾ। ਮਸਲਾ ਤਾਂ ਜਿਹੜੇ ਲੋਕ ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਨੇ, ਆਪਾਂ ਸਾਰੇ ਉਹਨਾਂ ਤੋਂ ਅਵੇਅਰ ਹੋ। ਦੋ ਸਾਲ ਹੋ ਗਏ ਇਹ ਬੰਦੇ ਕਿਸੇ ਧਰਨੇ 'ਚ ਪ੍ਰਦਰਸ਼ਨ 'ਚ ਕਿਸੇ 'ਚ, ਤੁਸੀਂ ਦੱਸੋ ਕਿਹੜੇ ਕਿਹੜੇ ਧਰਨੇ ਪ੍ਰਦਰਸ਼ਨ 'ਚ ਬਾਈ ਕੋਈ ਸ਼ਾਮਲ ਹੋਇਆ? ਜਿਹੜਾ ਬੰਦਾ ਯਾਰ ਮਨ ਤੁਸੀਂ ਐਂ ਦੱਸੋ ਯਾਰ, ਮੰਤਰੀ ਸਾਹਿਬ ਨੇ, ਸਿੰਗਲਾ ਸਾਹਿਬ ਨੇ, ਚੰਗੇ ਨੇ ਮਾੜੇ ਨੇ, ਸਾਨੂੰ ਉਹਨਾਂ ਨੇ ਮਾਨ ਸਨਮਾਨ ਦਿੱਤਾ, ਅਸੀਂ ਸਮਾਜ 'ਚ ਅੱਜ ਵਿਚਰ ਰਹੇ ਹਾਂ, ਸਾਨੂੰ ਉਹਨਾਂ ਨੇ ਬਹੁਤ ਵੱਡਾ ਨਾਮ ਦਿੱਤਾ, ਆਪਾਂ ਨੂੰ ਸਭ ਨੂੰ ਦਿੱਤਾ। ਉਹਨਾਂ ਕਰਕੇ ਆਪਾਂ ਯਾਨੀ ਕਹਿਣ ਦਾ ਮਤਲਬ ਅੱਜ ਜੇ ਬਲਾਕ 'ਚ ਜਾਂ ਜ਼ਿਲ੍ਹੇ 'ਚ ਆਪਾਂ ਨੂੰ ਕੋਈ ਜਾਣਦਾ ਤਾਂ ਮੈਂ ਕਹਿੰਦਾ ਉਹਨਾਂ ਉਹਨਾਂ ਦੇ ਕਰਕੇ ਆ। ਠੀਕ ਆ, ਕਾਂਗਰਸ ਪਾਰਟੀ ਨਾਲ ਆਪਾਂ ਪਹਿਲਾਂ ਤੋਂ ਜੁੜੇ ਹੋਏ ਹਾਂ, ਪੰਦਰਾਂ ਸਾਲ ਹੋ ਗਏ। ਖਹਿਰਾ ਸਾਹਿਬ ਵੀ ਹਲਕੇ ਦੀ ਰਾਜਪਾਲ ਨੂੰ, ਸਿੰਗਲਾ ਸਾਹਿਬ ਵੀ ਹਲਕੇ ਦੀ ਰਾਜਨੀਤੀ ਕਰ ਰਹੇ ਨੇ, ਪਰਿਵਾਰ ਵਾਂਗੂ ਨੇ ਸਾਡੇ। ਪਰ ਜਿਹੜੇ ਬੰਦੇ ਯਾਰ ਮਤਲਬ ਐਡੇ ਐਡੇ ਅਹੁਦੇ ਲੈ ਕੇ, ਤੁਸੀਂ ਇਹ ਦੱਸੋ ਬਲਾਕ ਭਵਾਨੀਗੜ੍ਹ ਦੇ ਵਿੱਚ ਅਗਰ ਸਿੰਗਲਾ ਸਾਹਿਬ ਤੋਂ ਬਾਅਦ ਕਿਸੇ ਬੰਦੇ ਦਾ ਨਾਮ ਚੱਲਿਆ ਤਾਂ ਕਿਸੇ ਨੂੰ ਦੱਸਣ ਦੀ ਜ਼ਰੂਰਤ ਆ ਵੀ ਕਿਹਦਾ ਚੱਲਿਆ? ਦੱਸੋ, ਕਿਸੇ ਨੂੰ ਕੋਈ ਦੱਸਣ ਦੀ ਜ਼ਰੂਰਤ ਹੈ? ਉਹ ਯਾਰ ਇਹਨਾਂ ਨੇ ਤਾਂ ਹਰ ਇੱਕ ਇੱਕੋ ਹੀ ਬੰਦਾ ਹੈ, ਤੇ ਅੱਜ ਉਹ ਬੰਦਾ ਕਹਿੰਦਾ ਜੀ ਵਰਕਰਾਂ ਦਾ ਤਾਂ ਜੀ ਸਿੰਗਲਾ ਸਾਹਿਬ ਨੇ ਘਾਣ ਕਰਤਾ ਜੀ।
ਇੱਕੋ ਹੀ ਬੰਦਾ ਸੀ।
ਉਹ ਯਾਰ ਫਿਰ ਤੂੰ ਉਦੋਂ ਕਾਹਤੋਂ ਨਾ ਤੂੰ ਬੋਲਿਆ? ਪੰਜ ਸਾਲ ਤੂੰ ਐਡੇ ਐਡਾ ਵਜ਼ੀਰਾ ਮੰਨਦਾ ਰਿਹਾ, ਛੇ ਮਹੀਨੇ ਬਾਅਦ ਚਲੋ ਮਤਲਬ ਜਦੋਂ ਆਪਣੀ ਸਰਕਾਰ ਦੋ ਹਜ਼ਾਰ ਸਤਾਰਾਂ ਚ ਬਣੀ, ਸਤਾਰਾਂ ਚ ਸਰਕਾਰ ਬਣਨ ਤੋਂ ਬਾਅਦ ਪੰਜ ਚਾਰ ਮਹੀਨਿਆਂ ਚ ਆਪਾਂ ਨੂੰ ਲੱਗਾ ਵੀ ਯਾਰ ਆਪਣੇ ਵਰਕਰਾਂ ਦਾ ਸ਼ਾਇਦ ਉਹਨਾਂ ਮਾਨ ਸਨਮਾਨ ਨਹੀਂ ਹੋ ਰਿਹਾ। ਸਾਰੇ ਵਰਕਰਾਂ ਨੇ ਆਪਾਂ ਹੀ ਆ ਸਾਰੇ, ਆਪਾਂ ਨੇ ਇੱਕ ਮੀਟਿੰਗ ਕੀਤੀ ਵੀ ਚਲੋ ਯਾਰ ਆਪਾਂ ਸਿੰਗਲਾ ਸਾਹਿਬ ਨਾਲ ਬਹਿ ਕੇ ਜਿੰਨਾ ਟਾਈਮ ਆਪਣਾ ਕਮਿਊਨੀਕੇਸ਼ਨ ਨਹੀਂ ਹੁੰਦਾ ਉਹਨਾਂ ਟਾਈਮ ਯਾਨੀ ਕਹਿਣ ਦਾ ਮਤਲਬ ਆਪਾਂ ਪ੍ਰੋਗਰਾਮਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਾਂਗੇ। ਉਸ ਤੋਂ ਬਾਅਦ 'ਚ ਕੀ ਹੋਇਆ, ਉਸ ਬੰਦੇ ਕੋਲੇ ਪਾੜਨ ਦੇ ਲਈ ਜਾ ਕੇ ਉਹਨੂੰ ਕਹਿਤਾ ਵੀ ਯਾਰ ਤੂੰ ਕਾਹਨੂੰ ਇਹ ਚੱਕਰਾਂ 'ਚ ਪੈਣਾ, ਦਸ ਸਾਲ ਬਾਅਦ ਸਰਕਾਰ ਆਈ ਆ, ਤੈਨੂੰ ਚੇਅਰਮੈਨ ਹੀ ਦੇ ਦਾਂਗੇ, ਆਪਣੇ 'ਚ ਕੋਈ ਬੰਦਾ ਗਿਆ।
ਮਤਲਬ ਅੱਜ ਤੂੰ ਕਹਿੰਦਾ ਜੇ ਤੈਨੂੰ ਐਡੀ ਹਮਦਰਦੀ ਸੀ, ਉਦੋਂ ਲੋਕ ਇਕੱਠੇ ਸੀ, ਤੂੰ ਉਦੋਂ ਖੜਦਾ ਲੋਕਾਂ ਨਾਲ, ਉਦੋਂ ਸਾਰਾ ਬਲਾਕ ਦੇ ਹੋ ਸਾਰਾ ਪੰਜ ਸਾਲ। ਜੇ ਤੈਨੂੰ ਲੱਗਦਾ, ਸਾਨੂੰ ਤਾਂ ਕੋਈ ਲੱਗਦਾ ਨਹੀਂ, ਠੀਕ ਆ, ਕਮੀ ਪੇਸ਼ੀਆਂ ਰਹਿ ਜਾਂਦੀਆਂ ਨੇ, ਜਦੋਂ ਬੰਦਾ ਸਰਕਾਰਾਂ ਚਲਾਉਂਦਾ ਉਦੋਂ ਬਹੁਤ ਕਮੀਆਂ ਪੇਸ਼ੀਆਂ ਰਹਿ ਵੀ ਜਾਂਦੀਆਂ ਹੁੰਦੀਆਂ ਨੇ, ਪਰ ਮਾਨ ਸਨਮਾਨ 'ਚ ਕਮੀ ਵੀ ਕੋਈ ਨਹੀਂ ਰਹੀ। ਪਰ ਅੱਜ ਜਾਣੀ ਸਭ ਤੋਂ ਵੱਡੀ ਆਪਣੇ ਬਲਾਕ ਨੂੰ ਤਾਂ ਬਚਣ ਦੀ ਜ਼ਰੂਰਤ ਉਹਨਾਂ ਲੋਕਾਂ ਤੋਂ ਆ ਜੋ ਕਿਸੇ ਤੇ ਸਕੇ ਨਹੀਂ। ਆਪਾਂ ਸਾਰੇ ਇੱਕ ਦੂਜੇ ਦੇ ਸਕੇ ਆ, ਆਪਾਂ ਖੜੇ ਵੀ ਉਸੇ ਲੀਡਰ ਨਾਲ, ਆਪਾਂ ਸਿੰਗਲਾ ਸਾਹਿਬ ਨਾਲ ਵੀ ਖੜੇ ਆ, ਆਪਾਂ ਖਹਿਰਾ ਸਾਹਿਬ ਨਾਲ ਵੀ ਖੜੇ ਆ, ਪਾਰਟੀ ਨਾਲ ਵੀ ਖੜੇ ਆ। ਪਰ ਆਪਾਂ ਨੂੰ ਘੱਟੋ ਘੱਟ ਯਾਰ ਜਿਹੜੇ ਬੰਦੇ ਦੋਗਲੇ ਨੇ ਨਾ, ਕਿਉਂਕਿ ਦੋਗਲਾ ਬੰਦਾ ਕਿਸੇ ਦਾ ਨਹੀਂ ਹੁੰਦਾ, ਤਾਂ ਮਤਲਬ ਕੱਢਦਾ। ਦੋਗਲੇ ਬੰਦੇ ਨੂੰ ਕਿਸੇ ਬੰਦੇ ਨਾਲ ਕੋਈ ਮਤਲਬ ਨਹੀਂ ਹੈਗਾ। ਜਿਹੜਾ ਹੁਣ ਇਲੈਕਸ਼ਨ ਦਾ ਸਮਾਂ ਚੱਲ ਰਿਹਾ ਲੋਕ ਸਭਾ ਚੋਣਾਂ ਦਾ, ਹੁਣ ਨਾ ਲੋਕ ਕੋਠੀ ਲਿਜਾ ਜਾ ਕੇ ਸਰਪੰਚ ਤੈਨੂੰ ਮਿਲਿਆ ਲਿਆ ਮੈਂ, ਚੱਲੇਗਾ ਸਰਪੰਚ ਤੂੰ, ਚੱਲੇਗਾ ਸਰਪੰਚ ਤੂੰ ਚੱਲੇ। ਉਹ ਇਹਨਾਂ ਲੋਕਾਂ ਨੇ ਪਹਿਲਾਂ ਵੀ ਤੁਹਾਨੂੰ ਲਿਜਾ ਕੇ ਆਪਦਾ ਮੁੱਲ ਵੱਟਿਆ, ਹੁਣ ਵੀ ਮੁੱਲ ਵੱਟਣ ਨੂੰ ਫਿਰਦੇ ਨੇ। ਇਸ ਕਰਕੇ ਕਿਸੇ ਲੋਕਾਂ ਦੇ ਮਤਲਬ ਭੁਲੇਖਿਆਂ 'ਚ ਨਾ ਆਓ ਕਿਸੇ ਬੰਦੇ ਦੇ। ਆਪਣਾ ਲੀਡਰ ਵਿਜੇਂਦਰ ਸਿੰਗਲਾ, ਆਪਾਂ ਉਹਨਾਂ ਦੀ ਰਹਿਣਾ। ਉਹਨਾਂ ਨੇ ਵੀ ਕਿਹਾ ਵੀ ਆਪਾਂ ਗੱਡ ਕੇ ਸਪੋਰਟ ਕਰਨੀ ਆ ਵੀ ਮਤਲਬ ਆਪਣੇ ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਜਿੰਨੀ ਵੀ ਹੋਊਗੀ ਆਪਾਂ ਵੱਧ ਤੋਂ ਵੱਧ ਮਦਦ ਮਦਦ ਕਰਨੀ ਆ। ਬਾਕੀ ਜਿਹੜੀ ਇਹ ਗੱਲਬਾਤ ਹੋਈ ਤਿੰਨ ਪਿੰਡਾਂ ਦੇ ਪ੍ਰੋਗਰਾਮਾਂ ਦੀ, ਜਿਹੜੀ ਆਹ ਮਤਲਬ ਪੜੋ ਪਿੰਡ ਸੀ, ਨਦਾਮਪੁਰ ਰੱਖਿਆ ਗਿਆ ਸੀ ਤੇ ਉੱਥੇ ਰੱਖਿਆ ਗਿਆ ਸੀ। ਹਾਂ, ਇਹ ਗੱਲ ਦਾ ਜਾਣੀ ਸਾਡੇ 'ਚ ਆਪਸ ਦੇ ਵਿੱਚ ਜ਼ਰੂਰ ਕਮਿਊਨੀਕੇਸ਼ਨ ਹੋਇਆ ਵੀ ਚਲੋ ਤਿੰਨ ਪਿੰਡਾਂ 'ਚ ਯਾਰ ਪ੍ਰੋਗਰਾਮ ਰੱਖਿਆ ਗਿਆ, ਵੀ ਚਲੋ ਲੋਕਲ ਭਵਾਨੀਗੜ੍ਹ ਦਾ ਗੁਰਦੀਪ ਸਿੰਘ ਨੂੰ ਕਾਲ ਕੀਤੀ, ਬਾਈ ਪ੍ਰੋਗਰਾਮ ਸੀ, ਤੇਰੇ ਨਾਲ ਕੋਈ ਵਾਰਤਾਲਾਪ ਸੀ। ਮਤਲਬ ਜੇ ਆਪਾਂ ਚਲੋ ਘੱਟੋ ਘੱਟ ਮੈਂ ਕਹਿੰਦਾ ਵੀਰ ਬਣ ਕੇ ਆਪਾਂ ਪ੍ਰੋਗਰਾਮ ਰੱਖਦੇ ਵੀ ਹਾਂ, ਕੋਈ ਦਿੱਕਤ ਨਹੀਂ ਹੈਗੀ। ਆਪਾਂ ਪ੍ਰੋਗਰਾਮ ਰੱਖ ਰੱਖਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਆਪਾਂ ਜ਼ਰੂਰ ਬਲਾਕ ਪ੍ਰਧਾਨ ਨਾਲ ਕਮਿਊਨੀਕੇਸ਼ਨ ਕਰ ਲਈਏ ਤਾਂ ਕੋਈ ਮਾੜੀ ਗੱਲ ਨਹੀਂ।
ਇਹ ਇਸਨੇ ਪਹਿਲੇ ਦੋ ਤਿੰਨ ਜਿਹੜੇ ਦੋਸਤ ਸੀ ਸਾਡੇ, ਇਸਨੇ ਲੱਡੂ ਵੰਡੇ ਤੇ ਲੱਡੂ ਇਸਨੇ ਉਸੇ ਦਿਨ ਹੀ ਨਹੀਂ ਵੰਡੇ ਹੈਗੇ। ਦੋ ਦਿਨ ਉਡੀਕ ਕੀਤੀ ਆ, ਜਦੋਂ ਉਰੇ ਕਿਸੇ ਨੇ ਲੱਡੂ ਨਹੀਂ ਵੰਡੇ, ਫਿਰ ਅਸੀਂ ਨੇ ਲੱਡੂ ਵੰਡੇ ਆ। ਕਿਉਂਕਿ ਪਹਿਲਾ ਫਰਜ਼ ਬਣਦਾ ਹੈ ਜਿਹੜਾ ਉਰੇ ਕਮੇਟੀ ਆ ਆਪਣੀ ਕਾਂਗਰਸ ਦੀ, ਉਹਨਾਂ ਨੇ ਤਾਂ ਲੱਡੂ ਵੰਡੇ ਨਹੀਂ ਹੈਗੇ। ਫਿਰ ਇਹਦਾ ਮਤਲਬ ਵੀ ਆਪਾਂ ਨੂੰ ਖੁਸ਼ੀ ਨਹੀਂ ਹੈਗੀ ਤੀ ਉਹਦੀ ਉਹਨਾਂ ਨੂੰ ਟਿਕਟ ਮਿਲਣ ਦੀ। ਹਾਂਜੀ, ਫਿਰ ਸੁਣਨੇ ਪਹਿਲ ਕਰਨੀ ਸੀ, ਜਦੋਂ ਨਾ ਕਰੀ ਫਿਰ ਅਸੀਂ ਨੇ ਜਿਹੜੇ ਆ ਲੱਡੂ ਵੰਡੇ ਜੀ। ਉਸ ਤੋਂ ਬਾਅਦ ਦੇ ਵਿੱਚ ਜੀ, ਉਸ ਤੋਂ ਬਾਅਦ ਦੇ ਵਿੱਚ ਇਹ ਸਕਰੌਦੀ ਵਾਲੇ ਵੀ ਬੈਠੇ ਆ ਉਰੇ। ਕਈ ਵਾਰੀ ਤਾਂ ਇਹ ਹੋ ਜਾਂਦਾ ਵੀ ਇਹਨਾਂ ਨੇ ਸਪੈਸ਼ਲ ਕੋਈ ਟਾਈਮ ਲੈ ਲਿਆ। ਸੋਨੂੰ ਉੱਥੇ ਹੀ ਆਇਆ ਸੀ ਫੋਨ ਜੀ ਸਕਰੌਦੀ ਵਾਲੇ, ਸੋਨੇ ਕੋਈ ਸਪੈਸ਼ਲ ਟਾਈਮ ਤਾਂ ਨਹੀਂ ਲਿਆ ਜੀ ਉੱਥੇ ਜਾ ਕੇ। ਇਸੇ ਤਰ੍ਹਾਂ ਮੈਨੂੰ ਫੋਨ ਆਇਆ ਉੱਥੋਂ ਦਫ਼ਤਰ ਦੇ ਵਿੱਚੋਂ ਵੀ ਭਾਈ ਤੁਹਾਡੇ ਸੱਤ ਪਿੰਡਾਂ ਦੇ ਵਿੱਚ ਹੈ ਜਿਹੜਾ ਇਹ ਮੀਟਿੰਗ ਹੋਣੀ ਆ, ਤੁਸੀਂ ਆਪਦਾ ਸਾਨੂੰ ਟਾਈਮ ਦਿੱਤਾ ਜੀ। ਸੱਤ ਮੈਂ ਬਾਈ ਨੂੰ ਲਿਸਟ ਭੇਜੀ ਸੀਗੀ ਰਾਮ ਸਿੰਘ ਨੂੰ ਜੀ, ਇਹਨਾਂ ਨੇ ਪੁੱਛਿਆ। ਤੇ ਉਸ ਤੋਂ ਬਾਅਦ 'ਚ ਜੀ ਕੋਈ ਫੋਨ ਆ ਗਿਆ, ਚਲੋ ਮੰਤਰੀ ਸਾਹਿਬ ਨਾਲ ਉਹਨਾਂ ਦਾ ਕੋਈ ਗੱਲਬਾਤ ਹੋਈ। ਫਿਰ ਉਹਨਾਂ ਨੇ ਤਿੰਨ ਪਿੰਡਾਂ ਦੇ ਜਿਹੜੇ ਪ੍ਰੋਗਰਾਮ ਰੱਖੇ, ਮੇਰਾ ਪਿੰਡ ਤੇ ਨਦਾਮਪੁਰ ਤੇ ਸਕਰੌਦੀ। ਤੇ ਜਦੋਂ ਸਾਨੂੰ ਹੁਣ ਕਾਂਗਰਸ ਪਾਰਟੀ ਦਾ ਜਿਹੜਾ ਵੀ ਵਰਕ ਕੋਈ ਖੜਾ ਲੀਡਰ ਆ, ਜਦੋਂ ਫੋਨ ਕਰੂਗਾ ਅਸੀਂ ਉਹਦੇ ਵਾਸਤੇ ਹਾਜ਼ਰ ਹਾਂ, ਚਾਹੇ ਉਹ ਗੋਲਡੀ ਨੂੰ ਵੀ ਮਿਲਦਾ ਅਸੀਂ ਉਹਦੇ ਵਾਸਤੇ ਵੀ ਹਾਜ਼ਰ ਹੁੰਦੇ।
ਤੇ ਅਸੀਂ ਨੇ ਵਧੀਆ ਪ੍ਰੋਗਰਾਮ ਕਰਵਾਇਆ ਜੀ, ਤੇ ਸਕਰੌਦੀ ਸਾਹਿਬ ਨੇ ਵੀ ਵਧੀਆ ਪ੍ਰੋਗਰਾਮ ਕਰਵਾਇਆ। ਤੇ ਇਹਨਾਂ ਦੀ ਟੀਮ ਜਿਹੜੀ ਰੁੱਸੀ ਹੋਈ ਸੀ ਸਿੰਗਲਾ ਸਾਹਿਬ ਨਾਲ, ਉਹਨਾਂ ਨਾਲ ਉਹਨਾਂ ਨੂੰ ਮਿਲਾਇਆ ਤੇ ਉਹ ਟੀਮ ਨੂੰ ਜਿਹੜਾ ਤੋਰਿਆ। ਉਸ ਤੋਂ ਬਾਅਦ 'ਚ ਸਾਡੇ ਸਰਪੰਚ ਨੇ, ਜਿਨ੍ਹਾਂ ਦਾ ਮੈਨੂੰ ਲੱਗਦਾ ਵੀ ਹੁਣ ਜਦੋਂ ਉਹਨਾਂ ਦੇ ਭੀੜ ਪਈ ਸਰਕਾਰ ਜਾਣ ਤੋਂ ਬਾਅਦ 'ਚ, ਉਹਨਾਂ ਦਾ ਫੋਨ ਵੀ ਨਹੀਂ ਚੱਕਿਆ ਹੈਗਾ। ਤੇ ਉਹਨਾਂ ਦੇ ਜਿਹੜੇ ਕੰਮ ਨੇ ਉਹ ਹੁਣ ਚੱਲ ਕੇ ਕੋਈ ਬੀਜੇਪੀ 'ਚ ਵਗ ਗਿਆ, ਕੋਈ ਕਿਤੇ ਜਾ ਰਿਹਾ। ਉਹਨਾਂ ਨੂੰ ਇੱਕ ਵੀ ਬੰਦੇ ਨੇ ਦੱਸੋ ਵੀ ਕਿਸੇ ਨੇ ਕੋਈ ਗਿਆ ਉਹਨਾਂ ਦੇ ਘਰੇ ਮਨਾਉਣ ਵਾਸਤੇ ਉਹਨਾਂ ਨੂੰ? ਦੱਸ ਦਿਓ ਜੇ ਕੋਈ ਆਇਆ। ਐਸੀ ਉਹ ਸਰਪੰਚਾਂ ਦੇ ਘਰੇ ਮਿੰਨਤਾਂ ਕਰ ਰਿਹਾ ਵੀ ਤੁਸੀਂ ਚੱਲੋ ਬਈ ਸਾਡੇ ਨਾਲ, ਕੋਈ ਗੱਲ ਨਹੀਂ, ਹੁਣ ਖਹਿਰਾ ਸਾਹਿਬ ਆ ਗਏ, ਵਧੀਆ ਲੀਡਰ ਆ ਗਏ, ਚਲੋ ਕੋਈ ਗੱਲ ਨਹੀਂ, ਜਦੋਂ ਅੱਗੇ ਸਰਕਾਰ ਆਊਗੀ ਜਾਂ ਫਿਰ ਦੇਖਾਂਗੇ। ਉਹਨਾਂ ਨੂੰ ਇਸਨੇ ਮਨਾਇਆ ਘਰੇ ਘਰਾਂ ਦੇ ਵਿੱਚ ਜਾ ਕੇ। ਤੇ ਫਿਰ ਜੇ ਆਈਂ ਸਾਰੇ ਬੈਠ ਜਾਣਗੇ ਫਿਰ ਤਾਂ ਇਹ ਟੀਮ ਟੁੱਟੂਗੀ, ਉਹ ਫਿਰ ਕੋਈ ਲੀਡ ਨਹੀਂ ਕਰੂਗਾ ਜੀ। ਨਾਲੇ ਜਿਹੜੀ ਇਹ ਟੀਮ ਆਪਾਂ ਨੂੰ ਸਾਰਿਆਂ ਨੂੰ ਮਿਲਾਇਆ, ਦੱਸੋ ਮਿਲਾਇਆ ਨਹੀਂ ਹੈਗਾ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਫੋਨ, ਕਿਹੜਾ ਨਹੀਂ ਗਿਆ ਉੱਥੇ? ਉਹ ਆਪਾਂ ਨੂੰ ਮਿਲਾਈ ਆ ਉੱਥੇ ਕੋਠੀ ਦੇ ਵਿੱਚ। ਹੁਣ ਕੋਈ ਅੰਦਰ ਵੜ ਕੇ ਮਿਲੇ, ਅਸੀਂ ਵੀ ਹੁਣ ਸੱਜਾ ਖੱਬਾ ਕਰਕੇ ਅਸੀਂ ਵੀ ਮਿਲੇ ਆਉਣਾ।
ਨਿੱਕੇ ਜਿਹੇ ਸੱਦੇ ਤੇ ਆਇਓ, ਬਹੁਤ ਗੱਲਾਂ ਹੋਈਆਂ ਖਹਿਰਾ ਸਾਹਿਬ ਬਾਰੇ, ਸਿੰਗਲਾ ਸਾਹਿਬ ਬਾਰੇ, ਆਪਣੀ ਪਾਰਟੀ ਬਾਰੇ। ਆਪਾਂ ਸਾਰੇ ਇੱਕ ਪਰਿਵਾਰ ਦੇ ਮੈਂਬਰ ਹਾਂ। ਜੇ ਇੱਕ ਪਾਰਟੀ ਦੇ ਵਿੱਚ ਆ ਸਾਰੇ, ਅੱਜ ਆਪਾਂ ਤਾਂ ਇਕੱਠੇ ਹੋਏ ਆ ਉਰੇ। ਪਹਿਲਾਂ ਤਾਂ ਮੇਰੀ ਸਾਰਿਆਂ ਦੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਵੀ ਅੱਜ ਉਰੇ ਕੋਈ ਮਾੜਾ ਮੋਟਾ ਇੱਕ ਪਰਿਵਾਰ 'ਚ ਗੱਲਬਾਤ ਹੋਈ ਆ, ਉਹ ਉਰੇ ਹੀ ਛੱਡ ਜਿਓ। ਇੱਕ ਆਪਣਾ ਪਰਿਵਾਰਕ ਮੀਟਿੰਗ ਹੈ ਇਹ, ਕਿਤੇ ਵੀ ਕੋਈ ਆਪਣਾ ਹੋਣਾ ਕਰੋ, ਸਾਰੇ ਪਰਿਵਾਰਕ ਗਿਲੇ ਸ਼ਿਕਵੇ ਮਾੜੇ ਮੋਟੇ ਹੁੰਦੇ ਹੀ ਰਹਿੰਦੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣਾ ਬਸ ਉਰੇ ਬੰਦ ਕਮਰੇ ਦੀ ਮੀਟਿੰਗ ਹੈ, ਇੱਥੇ ਹੀ ਇਹਨੂੰ ਉਹ ਕਰੋ। ਦੂਜੀ ਬੇਨਤੀ ਹੈ, ਖਹਿਰਾ ਸਾਹਿਬ ਦੇ ਪ੍ਰੋਗਰਾਮਾਂ ਵਾਸਤੇ ਸਿੰਗਲਾ ਸਾਹਿਬ ਨੇ ਉੱਥੇ ਸਾਨੂੰ ਸਾਰੇ ਤੁਸੀਂ ਗਏ ਤੇ ਕੋਠੀ ਦੇ ਵਿੱਚ ਪ੍ਰੋ- ਪ੍ਰੋਗਰਾਮ ਕਰਵਾਇਆ, ਉੱਥੇ ਆਪਾਂ ਨੂੰ ਬੁਲਾਇਆ। ਉਸ ਤੋਂ ਬਾਅਦ ਖਹਿਰਾ ਸਾਹਿਬ ਦਾ ਫਰਜ਼ ਬਣਦਾ ਸੀ ਜਿਹੜੀ ਅੱਜ ਮੀਟਿੰਗ ਕਰੀ ਹੈ ਉਹ ਕਰਵਾਉਂਦੇ, ਕਹਿ ਕੇ ਮੈਨੂੰ ਵੀ ਭਾਈ ਸਾਰੇ ਬਲਾਕ ਦੇ ਅਹੁਦੇਦਾਰਾਂ ਨੂੰ ਮਿਲਿਆਓ, ਪਿੰਡਾਂ ਦੇ ਸਾਰਿਆਂ ਦੀ ਜਾਣ ਪਛਾਣ ਹੁੰਦੀ, ਆਪ ਆਉਂਦੇ ਹੋ। ਜਿਹੜੀ ਅੱਜ ਮੀਟਿੰਗ ਆਪਾਂ ਇਹ ਕਰੀ ਆ ਉਹਦੇ ਵਿੱਚ ਖਹਿਰਾ ਸਾਹਿਬ ਹੁੰਦੇ। ਸਮਾਂ ਆਪਣੇ ਕੋਲੇ ਬਹੁਤ ਘੱਟ ਹੈ। ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਜਿਹੜੀਆਂ ਆਪਾਂ ਪਹਿਲੀ ਸਰਕਾਰ ਦੇ ਵਿੱਚ ਕੰਮ ਕਰੇ ਨੇ ਉਹ ਗਿਣਾਉਣੇ ਨੇ, ਜਿਹੜੇ ਹੁਣ ਕਾਂਗਰਸ ਪਾਰਟੀ ਘਰ ਘਰ ਆਪਣੇ ਮੈਸੇਜ ਭੇਜਣੇ ਨੇ। ਇਹ ਬੀਬੀਆਂ ਬਹੁਤ ਵਿਚਾਰੀਆਂ ਮਿਹਨਤ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਇਹਨਾਂ ਨੇ ਵੀ ਘਰ ਘਰ ਇਹ ਆਪਾਂ ਸਾਰਿਆਂ ਨੇ ਸੰਦੇਸ਼ ਘਰ ਘਰ ਪਹੁੰਚਾਉਣੇ ਨੇ। ਇੱਕ ਗਾਰੰਟੀ ਹੈ ਮਜ਼ਦੂਰ ਨੇ ਆ, ਇਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ। ਮਨਰੇਗਾ ਕੰਮਾਂ ਦੀ ਦਿਹਾੜੀ ਘੱਟੋ ਘੱਟ ਚਾਰ ਸੌ, ਸ਼ਹਿਰੀ ਲੋਕਾਂ ਲਈ ਮਨਰੇਗਾ ਵਰਗੀਆਂ ਯੋਜਨਾਵਾਂ, ਪੱਚੀ ਲੱਖ ਦਾ ਸਿਹਤ ਬੀਮਾ, ਕਾਂਗਰਸ ਪਾਰਟੀ ਦੇ ਕਿਸਾਨ ਨੇ ਐਮਐਸਪੀ ਦੀ ਕਾਨੂੰਨੀ ਗਾਰੰਟੀ, ਕਰਜ਼ਾ ਮੁਕਤੀ, ਫਸਲ ਖਰਾਬ ਹੋਣ ਤੇ ਤੀਹ ਦਿਨਾਂ ਦੇ ਅੰਦਰ ਅੰਦਰ ਮੁਆਵਜ਼ਾ, ਇਹ ਸਾਰੀਆਂ, ਚਲੋ ਅੱਜ ਸਮਾਂ ਘੱਟ ਹੈ, ਆਪਾਂ ਘਰ ਘਰ ਇਹ ਚੀਜ਼ਾਂ ਲੈ ਕੇ ਜਾਈਏ। ਖਹਿਰਾ ਸਾਹਿਬ ਕੱਲੇ ਕੱਲੇ ਖਹਿਰਾ ਸਾਹਿਬ ਆਪਾਂ। ਮੀਟਿੰਗ ਜੀ ਬਲਾਕ ਦੀ ਕੀਤੀ ਗਈ ਹੈ, ਸਾਰੇ ਵਰਕਰ, ਕਾਂਗਰਸੀ ਵਰਕਰ ਇਕੱਠੇ ਹੋਏ ਨੇ। ਜਿਹੜੀਆਂ ਚੋਣਾਂ ਆ ਰਹੀਆਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ, ਸਾਡੇ ਕੈਂਡੀਡੇਟ ਸੁਖਪਾਲ ਸਿੰਘ ਖਹਿਰਾ ਬਣਾਏ ਹੋਏ ਨੇ, ਉਹਨਾਂ ਦੇ ਵਿਸ਼ੇ ਤੇ ਵੋਟਾਂ ਵਾਸਤੇ ਜਿਹੜਾ ਹੁਣ ਸਮਾਂ ਬਹੁਤ ਜ਼ਿਆਦਾ ਨਜ਼ਦੀਕ ਆ ਰਿਹਾ ਹੈ, ਟਿਕਟ ਅਨਾਉਂਸ ਹੋ ਚੁੱਕੀ ਹੈ, ਘਰ ਘਰ ਜਾਵਾਂਗੇ ਜੀ, ਵੋਟਾਂ ਮੰਗਾਂਗੇ। ਉਸ ਵਰਕਰ ਥੋੜ੍ਹੇ ਜਿਹੇ ਨਾਰਾਜ਼ ਤੇ ਪਹਿਲਾਂ ਕੋਈ ਉਹ ਨਹੀਂ ਹੋਇਆ, ਕਮਿਊਨੀਕੇਸ਼ਨ ਨਹੀਂ ਹੋਇਆ। ਖਹਿਰਾ ਸਾਹਿਬ ਹਜੇ ਭਵਾਨੀਗੜ੍ਹ ਆਏ ਨਹੀਂ, ਕੋਈ ਮੀਟਿੰਗ ਨਹੀਂ ਹੋਈ। ਉਹ ਮਾੜੇ ਮੋਟੇ ਥੋ ਮੁੱਦੇ 'ਤੇ ਜੀ ਉਹ ਸਾਰੇ ਉਹ ਕਰੇ ਨੇ ਵਿੱਚ।